ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday with Shamsher channel ਤੇ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਤੁਹਾਡਾ ਆਪਣਾ ਸ਼ਮਸ਼ੇਰ ਤੇ ਨਾਲ ਆਪਣੇ ਚਾਚਾ ਜੀ ਨੇ ਹਰਦੇਵ ਸਿੰਘ ਬਾਠ, ਇਹਨਾਂ ਦਾ ਵੀ YouTube channel ਤੇ ਇਹ ਵੀ ਕਾਫੀ ਜਾਣਕਾਰੀਆਂ ਮਸ਼ੀਨਾਂ ਬਾਰੇ, ਕੰਬਾਈਨਾਂ ਬਾਰੇ ਦਿੰਦੇ ਨੇ। ਤੇ ਜੇ ਕਿਸੇ ਨੇ ਕੰਬਾਈਨਾਂ ਬਾਰੇ ਕੋਈ ਵੀਰ ਦੇਖਦੇ ਨੇ, ਜਾਣਕਾਰੀਆਂ ਲੈਣੀਆਂ ਨੇ, ਤਾਂ ਹਰਦੇਵ ਬਾਠ 3630 ਚੈਨਲ ਨੂੰ ਸਬਸਕ੍ਰਾਈਬ ਕਰਕੇ ਹਰ ਤਰ੍ਹਾਂ ਦੀ ਜਾਣਕਾਰੀ ਉੱਥੋਂ ਲੈ ਸਕਦੇ ਨੇ। ਕਿਸੇ ਨੇ ਮਸ਼ੀਨ ਵੀ ਨਵੀਂ ਲੈਣੀ ਆ ਜਾਂ ਪੁਰਾਣੀ ਲੈਣੀ ਆ, ਉਹਦੇ ਵਾਸਤੇ ਵੀ ਕੰਟੈਕਟ ਕਰ ਸਕਦੇ ਨੇ। ਤੇ ਬਾਕੀ ਅੱਜ ਅਸੀਂ ਜਿਹੜੀ ਗੱਲ ਵਿਚਾਰ ਵਟਾਂਦਰਾ ਕਰਨਾ ਹੈ, ਉਹ ਕਰਨਾ ਹੈ ਬੈਟਰੀ ਵਾਲੀ ਸਕੂਟਰੀ ਬਾਰੇ, ਵੀ ਇਹ ਸਕੂਟਰੀ ਆਪਾਂ ਨੂੰ ਲੈਣੀ ਚਾਹੀਦੀ ਹੈ, ਇਹ ਲੈਣ ਨਾਲ ਆਪਣਾ ਕੋਈ ਫਾਇਦਾ ਹੁੰਦਾ, ਕਿੰਨੀ ਕੁ ਬਚਤ ਹੁੰਦੀ ਹੈ ਜਾਂ ਇਹਦੇ ਨੁਕਸਾਨ ਨੇ।
ਹਾਂਜੀ, ਨੁਕਸਾਨ ਨੇ। ਸਿਰ ਜਿਵੇਂ ਹੁਣ ਆਪਾਂ ਇਹ ਬੈਟਰੀ ਵਾਲੀ ਸਕੂਟਰੀ ਖਰੀਦ ਲਈ,
ਹਾਂਜੀ ਹਾਂਜੀ,
ਇਹ ਕਿੰਨੇ ਕੁ ਕਿਲੋਮੀਟਰ ਕੱਢ ਦਿੰਦੀ ਹੈ ਦਿਹਾੜੀ ਦੇ ਇੱਕ ਵਾਰ ਬੈਟਰੀ ਚਾਰਜ ਕਰਕੇ?
ਇਹ ਹੈ ਜੀ। ਦੇਖੋ, ਲੋਕਲ ਵਾਸਤੇ ਜਿਹੜੀ ਸਕੂਟਰੀ ਹੈ, ਜਿਵੇਂ ਹੁਣ ਆਪਾਂ ਖੇਤ ਆਉਣਾ, ਆਪਾਂ ਪੋਲਟਰੀ ਫਾਰਮ ਤੇ ਆਉਣਾ, ਜਾਂ ਮੰਨ ਲਓ ਦਿਨ 'ਚ ਦੋ ਤਿੰਨ ਗੇੜੇ ਆਪਣੇ ਸ਼ੇਰਪੁਰ ਦੇ ਲੱਗ ਜਾਂਦੇ ਆ, ਜਾਂ ਆਪਾਂ ਇੱਕ ਇੱਕ ਵਾਰੀ ਧੂਰੀ ਜਾਂ ਬਰਨਾਲੇ ਵੀ ਜਾ ਕੇ ਆਉਣਾ, ਉਹਦੇ ਵਾਸਤੇ ਤਾਂ ਮਤਲਬ ਵਧੀਆ ਬੈਨੀਫਿਟ ਆ।
ਹਾਂ, ਠੀਕ ਆ, ਠੀਕ ਆ, ਹਾਂ, ਠੀਕ ਆ।
ਜੇ ਤੁਸੀਂ ਇਹਨੂੰ ਵਧੀਆ ਚਲਾਵੋਗੇ ਤਾਂ ਐ ਮੰਨ ਕੇ ਚੱਲੋ ਇਹ ਇੱਕ ਵਾਰ ਦੀਆਂ ਬੈਟਰੀਆਂ 30 ਤੋਂ 35 ਹਜ਼ਾਰ ਚੱਲ ਜਾਂਦੀਆਂ ਨੇ।
ਇੱਕ ਵਾਰ ਦੀਆਂ ਬੈਟਰੀਆਂ 30 ਤੋਂ 35 ਹਜ਼ਾਰ।
ਹਾਂ, ਜੇ ਤੁਹਾਡੀ ਚਲਾਈ ਵਧੀਆ, ਮਤਲਬ ਕਾਫੀ ਤੁਸੀਂ ਇਹ ਤੋਂ ਕੰਮ ਲੈਂਦੇ ਹੋ, ਜਾਂ ਹੁਣ ਜਿਵੇਂ ਆਪਾਂ ਕਣਕਾਂ ਨੂੰ ਪਾਣੀ ਲੱਗ ਰਿਹਾ, ਕਿੰਨੇ ਕਿੰਨੇ ਗੇੜੇ ਖੇਤ ਲੱਗਦੇ ਨੇ, ਜਾਂ ਆਪਣੇ ਹੁਣ ਆਪਾਂ ਨੂੰ ਕਿਤੇ ਵੀ ਜਾਣਾ ਹਨਾ, ਤਾਂ ਉਹਦੇ ਵਾਸਤੇ ਜੇ ਤੁਸੀਂ ਇਹਨੂੰ ਵਧੀਆ ਚਲਾਵੋਗੇ ਫਿਰ ਇਹ ਤੇਲ ਦੀ ਬਚਤ ਆ।
ਠੀਕ ਆ, ਕੰਮ ਲੈਂਦੇ ਹਾਂ। ਹਾਂਜੀ, ਬਹੁਤ ਜ਼ਿਆਦੇ। ਹਾਂ, 30 ਤੇ 35 ਹਜ਼ਾਰ, 30,000 ਲਾ ਕੇ ਚੱਲ।
ਹਾਂ,
5 ਕੁ ਰੁਪਈਏ ਦਾ ਮੋਟਰਸਾਈਕਲ ਆਪਣਾ ਤੇ ਕਿਲੋਮੀਟਰ ਖਾਂਦਾ।
ਨਹੀਂ ਆਪਾਂ ਤੁਸੀਂ ਐਂ ਹਿਸਾਬ ਲਾਓ ਵੀ 50 ਦੀ ਐਵਰੇਜ ਨਾਲ ਚੱਲੇ ਮੋਟਰਸਾਈਕਲ, 100 ਰੁਪਏ ਲੀਟਰ ਤੇਲ ਆ, ਤਾਂ ਉਹ 2 ਰੁਪਏ ਲੀਟਰ ਹੀ ਪਿਆ ਆਪਾਂ ਨੂੰ।
ਹਾਂ, 2 ਰੁਪਏ, 2 ਰੁਪਈਏ ਲੀਟਰ ਹੋ ਗਿਆ।
2 ਰੁਪਏ ਲੀਟਰ ਹੋ ਗਿਆ, 30,000 ਚ ਉਹ ਲਾ ਲਓ ਤੁਸੀਂ ਵੀ 60,000 ਦਾ ਤੇਲ ਖਾ ਗਿਆ।
60,000 ਦਾ ਤੇਲ ਖਾ ਗਿਆ।
60,000 ਦੀ ਸਕੂਟਰੀ ਆ।
60,000 ਦੀ ਸਕੂਟਰੀ ਆ। ਬਾਕੀ ਬੈਟਰੀਆਂ ਕਿੰਨੇ ਕੁ ਦੀਆਂ ਨੇ ਇਹਦੀਆਂ?
ਹਾਂ, ਬੈਟਰੀਆਂ ਦੇਖੋ ਜੀ ਅਲੱਗ-ਅਲੱਗ ਨੇ ਵੈਸੇ ਤਾਂ, ਪਰ 12-13 ਹਜ਼ਾਰ ਵਾਲੀਆਂ ਬੈਟਰੀਆਂ ਵਧੀਆ ਕੰਮ ਦੇ ਦਿੰਦੀਆਂ ਨੇ,
ਠੀਕ ਆ, ਨਹੀਂ 60,000 ਦਾ ਕੰਮ 12-13 ਹਜ਼ਾਰ ਵਾਲੀਆਂ ਬੈਟਰੀਆਂ ਕਰ ਦਿੰਦੀਆਂ ਨੇ।
ਕਰ ਦਿੰਦੀਆਂ ਨੇ।
ਠੀਕ ਆ,
ਪਰ ਐ ਨਹੀਂ ਹੈਗਾ ਵੀ ਨਾਲ ਆਪਣੇ ਕੋਲੇ ਮੋਟਰਸਾਈਕਲ ਵੀ ਨੇ ਹੁਣ ਆਪਣੇ ਕੋਲੇ ਰੱਖੇ ਵੇ ਨਾ, ਤੇ ਬੱਚਿਆਂ ਵਾਸਤੇ, ਲੇਡੀਜ਼ ਵਾਸਤੇ ਵੀ ਇਹ ਵਧੀਆ, ਛੋਟੇ ਬੱਚੇ ਸਿੱਖ ਲੈਂਦੇ, ਹਲਕੀ ਆ ਹਨਾ, ਜੇ ਇਹਨੂੰ ਆਰਾਮ ਨਾਲ ਬਾਹਲੀ ਭੱਜਦੀ ਨਹੀਂ, ਮਤਲਬ ਠੀਕ ਆ, ਇਹ ਆਪਾਂ ਨੂੰ ਲੋਕਲ ਇੱਕ ਸਾਈਕਲ ਵਾਂਗੂ ਵਧੀਆ ਕੰਮ ਦਿੰਦੀ ਆ।
ਹਾਂ ਹਾਂ, ਉਹ ਤਾਂ ਰੱਖੇ ਵੇ, ਸਿੱਖ ਲੈਣ, ਹਲਕੀ ਆ। ਠੀਕ ਆ, ਜਿਵੇਂ ਅੱਗੇ ਆਪਾਂ ਨੂੰ ਬਾਪੂਆਂ ਨੇ ਸਾਈਕਲ ਲੈ ਕੇ ਦਿੱਤੇ ਸੀ, ਹੁਣ ਆਪਾਂ ਜਵਾਕਾਂ ਨੂੰ ਇਹ ਲੈਤੀਆਂ।
ਹੁਣ ਆਪਾਂ ਉਹਦੀ ਜਗ੍ਹਾ ਤੇ ਇਹ ਸਕੂਟਰੀਆਂ ਬੱਚਿਆਂ ਨੂੰ ਲੈ
ਬੱਚਿਆਂ ਨੂੰ। ਸ਼ੇਰ ਸਿੰਘ, ਗੱਲ ਐ ਆ ਗਈ ਵੀ ਪਹਿਲਾਂ ਦੇਖ ਲੈ ਆਪਾਂ ਨੂੰ ਸਾਈਕਲ ਲੈ ਕੇ ਦਿੰਦੇ ਸੀ, ਉਹਦਾ ਹੀ ਚਾਅ ਹੁੰਦਾ ਸੀ।
ਮਸਾਂ ਮਸਾਂ ਪਹਿਲਾਂ ਆਪਾਂ ਕੈਂਚੀ ਸਿੱਖਦੇ, ਕੈਂਚੀ ਦਾ ਇੰਨਾ ਜ਼ਿਆਦਾ ਚਾਅ ਹੁੰਦਾ ਆਪਾਂ ਨੂੰ ਵੀ ਮੈਂ ਕਹਿੰਦਾ ਆਪਾਂ ਕਹਿੰਦੇ ਵੀ ਬਸ ਅਸੀਂ ਸਭ ਤੋਂ ਵਧੀਆ ਬੰਦੇ ਆ, ਸਾਨੂੰ ਕੈਂਚੀ ਆਉਣ ਲੱਗ ਗਈ।
ਕੈਂਚੀ ਸਿੱਖਦੇ ਵੀ ਪੂਰਾ ਡਰਾਈਵਰ ਆ, ਡਰਾਈਵਰ ਵੱਜਦੇ ਹੁੰਦੇ ਸੀ ਆਪਾਂ, ਕਿਉਂਕਿ ਤੂੰ ਮੈਂ ਸੀਨੀਅਰ ਹੁੰਦੇ ਸੀ ਆਪਣੇ ਫੌਜੀ ਵਰਗਿਆਂ ਦੇ।
ਹਾਂ, ਪੂਰੇ ਡਰਾਈਵਰ। ਹਾਂ ਹਾਂ,
ਆਪਾਂ ਇਹ ਕਹਿੰਦਾ ਸੀ ਸਾਨੂੰ ਇਹ ਚੀਜ਼ ਚਲਾਉਣੀ ਆਉਂਦੀ ਆ।
ਫੇਰ ਆਪਾਂ ਕੈਂਚੀ ਤੋਂ ਡੰਡੇ ਤੇ ਆਏ ਵੀ ਡੰਡੇ ਤੇ ਭਾਈ ਕਾਠੀ ਤੇ ਬੈਠਿਆ ਨਹੀਂ ਜਾਂਦਾ, ਲੱਤਾਂ ਨਹੀਂ ਸੀ ਹੁੰਦੀਆਂ, ਡੰਡੇ ਤੇ ਹੀ ਚਲਾਈ ਜਾਂਦੇ ਵੀ ਹੁਣ ਅਸੀਂ ਡੰਡੇ ਤੇ ਚਲਾਉਣ ਲੱਗ ਗਏ।
ਡੰਡੇ ਤੇ ਆਏ, ਹਾਂ ਸਹੀ ਗੱਲ ਆ, ਡੰਡੇ ਤੇ। ਹੁਣ ਤੇਜ਼ ਵੀਰ ਆ, ਹੁਣ ਮੰਨ ਲਾ ਆਪਾਂ ਏਡੇ ਕੁ ਹੁੰਦੇ ਹੀ ਕੈਂਚੀ ਸਿੱਖੇ ਸੀਗੇ, ਉਹ ਦੇਖ ਲਾ ਸਕੂਟਰੀ ਚਲਾਉਂਦੀ ਆ ਹੁਣ, ਕਿੰਨਾ ਜ਼ਮਾਨਾ ਪਲਟ ਗਿਆ।
ਹਾਂ, ਕੈਂਚੀ ਸਿੱਖੇ ਸੀ, ਉਹ ਸਕੂਟਰੀ ਚਲਾਉਂਦੀ ਆ। ਦੇਖੋ ਸਮਾਂ, ਹਾਂ ਸਮੇਂ ਨਾਲ ਬਹੁਤ ਜ਼ਿਆਦਾ ਫਰਕ ਪੈ ਗਿਆ, ਬਹੁਤ ਜ਼ਿਆਦਾ ਤਕਨੀਕਾਂ ਆ ਗਈਆਂ।
ਹਾਂ,
ਇਹਨਾਂ ਦੇ ਜਿੰਨੇ ਫਾਇਦੇ ਨੇ ਉਹਨੇ ਨੁਕਸਾਨ ਵੀ ਨੇ, ਰਿਸਕ ਵੀ ਆ।
ਨੁਕਸਾਨ ਵੀ ਨੇ, ਰਿਸਕ ਵੀ ਆ, ਜ਼ਿਆਦੇ ਰੇਸ ਆ ਜੇ ਫੇਰ ਔਖਾ, ਦਿੱਕਤ ਵੀ ਆ।
ਮੰਨ ਲਓ ਬੱਚੇ ਤੋਂ ਕੋਈ ਜ਼ਿਆਦਾ ਰੇਸ ਆ ਜੇ, ਹੋਰ ਹੋ ਜੇ ਤਾਂ ਉਹ ਦਿੱਕਤ ਵੀ ਆ। ਕਿਹੜਾ ਉਹਨੇ ਭੰਨਤੀ ਸੀ ਇੱਥੇ ਫਾਰਮ ਤੇ ਐਕਟਿਵਾ ਖੜੀ, ਉਹ ਤਾਂ ਅਸੀਂ ਉਹਨੂੰ ਹਜੇ ਨਹੀਂ ਚਲਾਉਣ ਦਿੰਦੇ, ਘਰੇ ਮਾੜੇ ਮੋਟੇ ਗੇੜੇ ਦੇ ਦਿੰਦੀ ਆ, ਜਾਂ ਮੈਂ ਇੱਥੇ ਪਹੀ ਚ ਆ ਗਿਆ ਨਾ, ਇੱਥੇ ਦੇ ਦਿੰਦੀ ਆ।
ਠੀਕ ਆ, ਹਾਂ ਠੀਕ ਆ,
ਉੱਥੇ ਖੜੀ ਉਹਨੇ ਨਾ ਰੇਸ ਦੇਤੀ ਸਟਾਰਟ ਕਰਕੇ, ਸਕੂਟਰੀ ਸਿੱਧੀ ਦਰਖਤ 'ਚ ਵੱਜੀ, ਮੂਹਰੋਂ ਭੰਨਦੀ।
ਠੀਕ ਆ, ਭੰਨਤੀ ਸੀ ਉਹਨੇ।
ਅਸੀਂ ਉਦੋਂ ਮਲੇਸ਼ੀਆ ਗਏ ਵੇ ਸੀ।
ਠੀਕ ਆ, ਉਹਨੇ
ਹਾਂ, ਤੇ ਫੇਰ ਬੋਬੀ ਨੂੰ ਕਹਿੰਦੀ, ਉਹ ਕਹਿੰਦੀ ਆਪਣੇ ਬੁੱਧੂ ਮਿਸਤਰੀ ਤੋਂ ਠੀਕ ਕਰਾ ਦੇ ਵੀ ਪਤਾ ਨਾ ਲੱਗੇ ਉਹਨਾਂ ਦੇ ਆਉਂਦਿਆਂ ਨੂੰ ਵੀ ਪਤਾ ਨਾ ਲੱਗੇ।
ਪਤਾ ਨਾ ਲੱਗ ਜੇ।
ਮੈਂ ਕਿਹਾ ਚੱਲ ਕੋਈ ਨਾ ਪੁੱਤ, ਵੀ ਇਹ ਸ਼ਰਾਰਤ।
ਉਹਨਾਂ ਕੰਮ ਹੋ ਗਿਆ ਜਿਵੇਂ ਆਪਣੇ ਸਾਈਕਲ ਦੀ ਟੱਲੀ ਢਿੱਲੀ ਹੋ ਗਈ, ਆਪਾਂ ਕਹਿੰਦੇ ਸੀ ਵੀ ਮਿਸਤਰੀ ਮਨਜੀਤ ਤੋਂ ਕਰਾ ਲਓ ਲੋਟ, ਇਹ ਕਹਿੰਦੇ ਨੇ ਸਕੂਟਰੀ ਭੰਨਤੀ ਤਾਂ ਵੀ ਕੋਈ ਗੱਲ ਨਹੀਂ, ਆਪਾਂ ਮਿਸਤਰੀ ਤੋਂ ਠੀਕ ਕਰਾ ਲਾਂਗੇ।
ਹਾਂ ਹਾਂ, ਮਿਸਤਰੀ ਤੋਂ ਠੀਕ ਕਰਾ ਲਈਏ। ਹਾਂ, ਸਮਾਂ ਬਦਲ ਗਿਆ, ਸਮੇਂ
ਕਿ ਨਹੀਂ? ਸਮਾਂ ਬਦਲ ਗਿਆ, ਸਮਾਂ ਅੱਗੇ ਬਹੁਤ ਲੰਘ ਗਿਆ।
ਬਹੁਤ ਅੱਗੇ ਲੰਘ ਗਿਆ। ਹਾਂ ਬਿਲਕੁਲ।
ਠੀਕ ਆ, ਹੁਣ
ਇੱਕ ਆ ਫੋਨ ਨੇ ਵੀ ਥੋੜਾ ਜਿਹਾ ਜ਼ਿਆਦੇ, ਜਿੱਥੇ ਜਿੰਨੇ ਕਿ ਇਹਦੇ ਫਾਇਦੇ ਨੇ ਉਹਨੇ ਨੁਕਸਾਨ ਵੀ ਜ਼ਿਆਦੇ ਕਰਤੇ।
ਫਾਇਦੇ ਨੇ ਉਹਨੇ ਨੁਕਸਾਨ ਵੀ ਨੇ ਇਹਦੇ,
ਇੱਕ ਤਾਂ ਬੱਚਿਆਂ ਦੀਆਂ ਅੱਖਾਂ ਤੇ ਬਹੁਤ ਜ਼ਿਆਦਾ ਅਸਰ ਪਾਉਂਦਾ, ਤੇ ਬਾਕੀ ਇਹਦੇ ਵਿੱਚ ਕੁਛ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਬੱਚਿਆਂ ਨੂੰ ਦੇਖਣ ਦੀ ਲੋੜ ਹੀ ਨਹੀਂ, ਉਹ ਵੀ ਬੱਚੇ ਦੇਖ ਕੇ ਫਿਰ ਥੋੜਾ ਜਿਹਾ ਜ਼ਿਆਦੇ ਅਸਰ ਪੈ ਰਿਹਾ ਬੱਚਿਆਂ ਤੇ, ਮਾੜਾ ਵੀ ਪੈ ਰਿਹਾ।
ਅਸਰ ਪੈਂਦਾ। ਸਹੀ ਗੱਲ ਆ, ਲੋੜ ਹੀ ਨਹੀਂ, ਅਸਰ ਪੈ ਰਿਹਾ ਗਾ, ਮਾੜਾ ਵੀ ਪੈ ਰਿਹਾ, ਬਹੁਤ ਕੁਛ ਆ।
ਚਲੋ ਉਹਦਾ ਸਿੱਖਣ ਨੂੰ ਵੀ ਬਹੁਤ ਕੁਛ ਆ, ਜੇ ਆਪਾਂ ਚੰਗੇ ਪਾਸੇ ਨੂੰ ਜਾਈਏ ਤਾਂ ਜਿਹੜਾ ਉਹ ਮਰਜ਼ੀ ਸਬਜੈਕਟ ਆਪਦਾ ਜਿਹੜੇ ਬੱਚਾ ਸਕੂਲ 'ਚ ਪੜ੍ਹਦਾ, ਇਹ ਤੇ YouTube ਤੇ ਵੀਡੀਓ ਆ ਜਾਂਦੀ ਹੈ ਸਾਹਮਣੇ, ਉਹ ਕੱਢ ਕੇ ਆਪਦਾ ਟਿਊਸ਼ਨ ਦੀ ਲੋੜ ਨਹੀਂ, ਪੜ੍ਹ ਸਕਦਾ, ਸਮਝ ਸਕਦਾ, ਹਨਾ।
ਹਾਂ, ਉਹ ਪੜ੍ਹ ਸਕਦਾ ਗਾ। ਜਿਹੜੇ ਬੱਚੇ ਨੇ ਦੇਖ ਉਹਨੂੰ ਕੰਮ ਲੈਣਾ ਉਹ ਤੋਂ, ਉਹਦਾ ਉਹਨੂੰ ਚੰਗੇ ਪਾਸੇ ਵਰਤੂਗਾ।
ਹਾਂ ਬਿਲਕੁਲ,
ਜਿਹੜੇ ਜਵਾਕ ਨੇ ਮੰਨ ਕੇ ਚੱਲ ਆ ਵੀ ਗਲਤ ਪਾਸੇ ਕੰਮ ਲੈਣਾ, ਉਹ ਗਲਤ ਪਾਸੇ ਵੀ, ਦੋਨੇ ਪਾਸੇ ਨਹੀਂ ਹੋ ਗਿਆ।
ਗਲਤ ਦੋਨੇ ਪਾਸੇ ਨੂੰ ਹੋ ਗਿਆ।
ਠੀਕ ਨੀ
ਤੇ ਬਾਕੀ ਹੁਣ ਆਪਣੀਆਂ ਗੱਲਾਂ ਚੱਲਦੀਆਂ ਜੇ ਫੌਜੀ ਸਾਹਿਬ ਆ ਗਏ।
ਫੌਜੀ?
ਫੌਜੀ ਸਾਹਿਬ ਕੋਲੇ ਬੈਟਰੀ ਵਾਲੀ ਸਕੂਟਰੀ ਹੈਗੀ ਆ, ਇਹਨਾਂ ਦਾ ਆਪਾਂ ਐਕਸਪੀਰੀਅੰਸ ਜਾਣ ਲੈਂਦੇ ਆ।
ਹਾਂ, ਇਹਨੇ ਵੱਧ ਚਲਾਤੀ ਤੈਂ ਤਾਂ ਹਜੇ।
ਇਹਨਾਂ ਨੇ ਫੌਜੀ ਸਾਹਿਬ ਨੇ ਬਚ ਲਈ ਆ। ਫੌਜੀ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ
ਹੋਰ ਵੀਰੇ ਕੀ, ਸਤਿ ਸ਼੍ਰੀ ਅਕਾਲ ਜੀ।
ਤੇ ਬੈਟਰੀ
ਚਾਲ ਆ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਵਾਲੀ ਸਕੂਟਰ ਦੀ ਵਿਚਾਰ ਕਰਦੇ ਸੀ।
ਨਹੀਂ, ਬਹੁਤ ਵਧੀਆ ਵੀਰੇ, ਮੈਨੂੰ ਹੋ ਗਿਆ ਸਾਲ ਲਈ ਨੂੰ।
ਅੱਛਾ, ਕਿੰਨੀ ਚਲਾਤੀ ਤੁਸੀਂ ਸਾਲ 'ਚ?
ਠੀਕ ਆ।
ਮੇਰੀ 15,000 ਕਿਲੋਮੀਟਰ ਚੱਲ ਚੁੱਕੀ ਆ।
15,000।
ਹਾਂਜੀ,
15,000 ਕਿਲੋਮੀਟਰ,
ਕਿੰਨਾ ਪੈਟਰੋਲ ਬਚ ਗਿਆ ਤੁਹਾਡੇ ਹਿਸਾਬ ਨਾਲ?
ਤੁਸੀਂ ਲਾ ਲਓ 60 ਦੀ ਐਵਰੇਜ ਵੀ ਕੱਢਦੀ ਆਪਾਂ, 50 ਦੀ ਲਾ ਲਓ।
50 ਦੀ ਲਾ ਲਓ, 2 ਰੁਪਏ ਕਿਲੋਮੀਟਰ ਪੈ ਗਿਆ,
ਹਾਂ, 2 ਰੁਪਏ ਕਿਲੋ, ਹਾਂਜੀ। 13 14, ਹਾਂ, ਆਰਾਮ ਨਾਲ ਜੀ, ਆਰਾਮ ਨਾਲ।
30,000 ਦਾ ਫਾਇਦਾ ਹੋ ਗਿਆ।
30,000 ਰੁਪਏ ਬਚ ਗਿਆ ਨਾ। ਹਜੇ ਬੈਟਰੀਆਂ ਰਖਾਉਣ ਦੀ ਤਾਂ ਨਹੀਂ ਲੋੜ
ਬਿਲਕੁਲ ਭਾਜੀ। ਨਹੀਂ, ਹਜੇ 6 ਮਹੀਨੇ ਤੱਕ ਕੋਈ ਲੋੜ ਨਹੀਂ।
ਯਾਨੀ
ਯਾਨੀ ਉਹਨਾਂ ਨੇ 1.5 ਸਾਲ ਤੱਕ ਇਹੀ ਸੀ ਵੀ 1.5 ਸਾਲ ਬਾਅਦ ਤੁਸੀਂ ਗਾਰੰਟੀ ਆ ਬੈਟਰੀਆਂ ਦੀ, ਪਰ ਹਜੇ ਕੱਢ ਜਾਣਗੀਆਂ ਜੀ 8-9
6 ਮਹੀਨੇ ਹੋਰ। ਠੀਕ ਆ, ਠੀਕ।
ਜਾਣੀ ਮੰਨ ਲਾ ਵੀ
ਕਿੰਨਾ?
ਮਹੀਨੇ ਹੋਰ।
30,000 ਦਾ ਕੰਮ ਕਰ ਰਹੀਆਂ, 30 ਕੁ ਦਾ ਹੋਰ ਕਰ ਸਕਦੀਆਂ ਨੇ।
ਹਾਂ, 30 ਨਹੀਂ, ਚਲੋ 15 ਤਾਂ ਕਰਨਗੇ ਹੋਰ, ਜੇ ਜ਼ਿਆਦਾ ਨੇ ਆਪਾਂ ਕਹੀਏ 15 ਤਾਂ ਕਰਨਗੇ।
ਹਾਂ, ਅਸੀਂ 60,000 ਦਾ ਆਈਡੀਆ ਲਾਇਆ ਸੀ
ਆਈਡੀਆ ਲਾਇਆਗਾ ਵੀ
ਹਾਂਜੀ ਹਾਂਜੀ
ਵੀ 60,000 ਦਾ ਜੇ ਹੋਰ ਇਹਨਾਂ ਨੇ ਕੰਮ ਕਰਤਾ ਤਾਂ ਆਪਣੀ ਫ੍ਰੀ ਆ।
60 ਕੁ
ਹਾਂਜੀ
ਫ੍ਰੀ ਆ,
ਜਿਵੇਂ ਹੁਣ ਆਪਣੇ ਮੇਰੇ ਸੋਲਰ ਲੱਗਿਆ ਹੋਇਆ ਫੌਜੀ ਸਾਹਿਬ, ਮੈਨੂੰ ਤਾਂ ਬਿਜਲੀ ਵੀ ਫ੍ਰੀ ਆ।
ਹਾਂਜੀ, ਬਹੁਤ। ਹਾਂਜੀ, ਹਾਂ, ਉਹ ਤੇ ਜਿਵੇਂ ਮਰਜ਼ੀ ਚਾਰਜ ਕਰ।
ਉਹ ਤੇ ਮੰਨ ਕੇ ਚੱਲੋ ਇਹਦਾ ਕੋਈ ਖਰਚਾ ਨਹੀਂ ਪੈਂਦਾ।
ਇਹ ਇੱਕ ਯੂਨਿਟ ਦੇ ਵਿੱਚ ਹੀ ਚਾਰਜ ਹੋ ਜਾਂਦੀ ਹੈ, ਜੇ ਆਪਾਂ ਪੂਰਾ ਦਿਨ ਲਾ ਕੇ ਵੀ ਰੱਖਿਆ ਨਾ ਫੁੱਲ ਜਮਾ ਡੈੱਡ ਹੋਈ ਤੋਂ, ਇੱਕ ਯੂਨਿਟ ਹੀ ਖਪਤ ਹੁੰਦੀ ਹੈ ਇਹਦੀ ਚਾਰਜ ਹੋਣ
ਖਰਚਾ ਨਹੀਂ ਆ। ਹਾਂ, ਬਸ
ਫੇਰ ਵੀ ਤੁਸੀਂ ਲਾ ਲਓ 600 ਯੂਨਿਟ ਸਰਕਾਰ ਫ੍ਰੀ ਦਿੰਦੀ ਆ ਹੈ,
ਦੀ। ਹਾਂਜੀ, ਯਾਨੀ 10 ਕੁ ਰੁਪਿਆਂ 'ਚ ਯਾਨੀ ਕਿ ਫੁੱਲ ਚਾਰਜ ਹੁੰਦੀ ਆ, 10 ਰੁਪਿਆਂ 70 ਕਿਲੋਮੀਟਰ ਤੱਕ ਚੱਲ ਜਾਂਦੀ ਹੈ ਇਹ।
ਚੱਲ ਜਾਂਦੀ।
ਚੱਲ ਜਾਂਦੀ ਆ।
ਤੁਸੀਂ ਤਾਂ ਰੇਹ ਰੂ ਵੀ ਇਹਦੇ ਕਾਫੀ ਕੰਮ ਲੈਣੇ ਹੋ ਨਾ
ਹਾਂ, ਇਹ ਤੇ ਦੋ ਬੋਰੀਆਂ ਧਰ ਕੇ ਮੈਂ ਰੇਹ ਦੀਆਂ ਲੈ ਆਉਣਾ ਨਾ ਕਈ ਵਾਰ ਖੇਤ ਇੱਕ ਵਿਚਾਲੇ।
ਅੱਛਾ ਜੀ,
ਆਰਾਮ ਨਾਲ ਹਨਾ।
ਹਾਂਜੀ, ਯੂਰੀਏ ਦੀਆਂ।
ਪੂਰਾ ਕੰਮ ਲੈਣਾ ਜਾਣੀ।
ਹਾਂ ਹਾਂ
ਤੇ ਫੌਜੀ ਸਾਹਿਬ ਸਾਡੇ ਟੀਚਰ ਵੀ ਨੇ, ਰਿਟਾਇਰਮੈਂਟ ਤੋਂ ਬਾਅਦ ਇਹਨਾਂ ਨੇ ਸਕੂਲ 'ਚ ਹੁਣ ਪੜ੍ਹਾਉਂਦੇ ਵੀ ਨੇ ਬੱਚਿਆਂ ਨੂੰ, ਤੇ ਸਕੂਲ 'ਚ ਵੀ ਜਾਂਦੇ ਨੇ, ਉਹ ਤੇ ਵੀ ਜਾਂਦੇ ਨੇ ਧੂਰੀ ਬਰਨਾਲੇ, ਇਹ ਜ਼ਿਆਦਾ ਕੰਮ ਲੈਂਦੇ ਨੇ।
ਹਾਂ, ਉੱਥੇ ਹੀ ਜਾਂਦੇ ਵੀਰੇ।
ਤੇਰਾ ਤਾਂ ਮੇਰੇ ਖਿਆਲ ਚ ਹਿਸਾਬ ਨਾਲ ਯਾਰ ਤਕਰੀਬਨ 5000 ਰੁਪਏ ਦਾ ਮਹੀਨੇ ਦਾ ਪੈਟਰੋਲ ਤਾਂ ਬਚਾਉਂਦੀ ਹੋਊ।
ਹਾਂ, ਆਰਾਮ ਨਾਲ।
ਹਾਂ ਬਿਲਕੁਲ।
ਮੈਂ ਇੱਕ ਵਾਰ ਯਾਨੀ ਇਹ ਤੇ ਸਭ ਤੋਂ ਲੰਮਾ ਸਫ਼ਰ ਆਪਣੇ ਪਿੰਡ ਤੋਂ ਸੰਗਰੂਰ ਗਿਆ ਸੀ, ਕੰਟੀਨ ਚ ਆਪਦੇ, ਸੰਗਰੂਰੋਂ ਵਾਪਸ ਆਇਆਗਾ, ਆ ਕੇ 15 ਕਿਲੋਮੀਟਰ ਫੇਰ ਚੱਲ ਕੇ ਡੈੱਡ ਹੋਈ ਸੀ ਸੰਗਰੂਰ ਜਾ ਕੇ।
ਹਾਂ, ਠੀਕ ਆ। ਸੰਗਰੂਰ ਜਾ ਕੇ
ਦੇਖੋ ਫੌਜੀ ਸਾਹਿਬ, ਕੰਟੀਨ ਤੁਸੀਂ ਜਾਏ ਪਰ ਰੰਮ ਨਹੀਂ ਲੈ ਕੇ ਆਏ।
ਹਾਂਜੀ, ਨਹੀਂ, ਰੰਬ ਜਦੋਂ ਮਰਜੀ, ਰੰਬ
ਦੇਖੋ ਇਹ ਆ ਫੌਜੀ ਸਾਹਿਬ ਮੰਨ ਗੱਲ ਆ, ਇਹ ਲਾਂਬਾ ਸਾਡਾ
ਤਾਂ ਇਹ ਲਾਂਬਾ, ਇਹ ਸਾਡਾ ਲਾਂਬਾ
ਲਾਂਬਾ ਤੁਹਾਡਾ ਸਿਰ ਮੱਥੇ, ਆਪਾਂ ਬਸ ਆਪਣਾ ਅਖੰਡ ਪਾਠ ਸਾਹਿਬ ਸੰਪੰਨ ਹੋ ਲੈਣ ਦੋ, ਕੋਈ ਗੱਲ ਨਹੀਂ।
ਵੀਡੀਓ ਦੇ ਵਿੱਚ ਹੀ ਆ। ਦੇਖੋ ਹੁਣ ਸਰਦੀ ਦਾ ਸਮਾਂ ਆ ਗਿਆ, ਅਖੰਡ ਪਾਠ ਸਾਹਿਬ ਤੋਂ ਬਾਅਦ ਵੀ ਮਤਲਬ ਹਾਂ ਰੰਮ ਤੁਹਾਡੇ ਜੁੰਮੇ ਹੈਗੀ ਆ।
ਪੱਕਾ ਜੀ ਪੱਕਾ।
ਹੈਗੀ ਆ।
ਹੈਗੀ ਜੀ ਹੈਗੀ, ਸਿਰ ਮੱਥੇ।
ਇਹਦਾ ਅੱਗੇ ਅੱਗੇ ਪੁਰਾਣੇ ਸਮੇਂ 'ਚ ਜਦੋਂ ਨਾ ਫੌਜੀ ਆਉਂਦੇ ਹੁੰਦੇ, ਉਹ ਕਹਿੰਦਾ ਵੀ ਫੌਜੀ ਆ, ਉਹ ਕਹਿੰਦਾ ਵੀ ਜੇ ਤੂੰ ਫੌਜੀ ਆ ਤਾਂ ਰੰਮ ਦਿਖਾ, ਮੈਂ ਵੀ ਉਹਦੀ ਮੰਨ ਜੂ ਹਨਾ।
ਜਦੋਂ ਵੀ ਹਾਂ ਰੱਬ ਦਿਖਾ ਕਿੱਥੇ ਆ ਮੰਨ ਜੂ।
ਅੱਗੇ ਆਇਡੈਂਟੀਫਿਕੇਸ਼ਨ ਜਿਹੜੀ ਫੌਜੀਆਂ ਦੀ ਰੰਮ ਨਾਲ ਜੁੜੀ ਹੋਈ ਆ ਪੁਰਾਣੀ।
ਹਾਂ ਹਾਂ, ਮੈਂ ਤੇ ਸਾਡੇ ਜੋ ਮਿਸਤਰੀ ਲੱਗੇ ਮੈਨੂੰ ਕਹਿੰਦੇ ਫੌਜੀਆਂ ਦਾ ਰੰਬ ਦਿਖਾ, ਬੋਤਲ ਦੇ ਕੇ ਚੱਲੇ ਪਾ।
ਚੱਲੇ ਪਾ, ਬਿਲਕੁਲ ਬਿਲਕੁਲ
ਠੀਕ ਆ, ਸਹੀ ਗੱਲ ਆ। ਹੁਣ ਫੌਜੀ ਸਾਹਿਬ ਜਦੋਂ ਦਾ ਐ ਕਹਿੰਦਾ ਵੀ ਇਹਦਾ ਮੈਂ ਸੰਗਰੂਰ ਗੇੜਾ ਦੇ ਆਇਆ, ਅਸੀਂ ਮੰਨ ਲੈਂਦੇ ਆ ਵੀ ਸਾਡੀ ਇੱਕ ਬੋਤਲ ਰੰਬ ਦੀ ਤੇਰੇ ਸਿਰ ਹੋ ਗਈ।
ਹਾਂ, ਪੱਕਾ ਜੀ ਪੱਕਾ ਵੀਰੇ।
ਸਿਰ ਹੋ।
ਠੀਕ ਆ,
ਹਾਂ
ਜੀ ਸਰ।
ਤੇ
ਅੱਛਾ ਫੌਜੀ ਸਾਹਿਬ, ਹੋਰ ਇਹਦੇ ਕੀ ਕੀ ਬੈਨੀਫਿਟ ਨੇ? ਇਹਦੀ ਕੋਈ ਸਰਵਿਸ ਆਪਾਂ ਨੂੰ ਕਰਾਉਣੀ ਪੈਂਦੀ ਹੈ ਜਾਂ ਲੋੜ ਨਹੀਂ?
ਸਰਵਿਸ ਮੈਨੂੰ ਉਹਨਾਂ ਨੇ ਕਿਹਾ ਸੀ ਵੀ 6 ਮਹੀਨਿਆਂ ਬਾਅਦ ਬੈਟਰੀਆਂ ਜਿਹੜੀਆਂ ਥੱਲੇ ਵਾਲੀਆਂ ਨੇ ਉਹਨਾਂ
ਹਾਂ
ਹਾਂਜੀ
ਨੂੰ ਉੱਪਰ ਕਰਵਾ ਲਓ ਤੇ
ਠੀਕ ਹੈ,
ਠੀਕ ਆ,
ਉੱਪਰ ਵਾਲੀਆਂ ਥੱਲੇ ਕਰਵਾ ਲਓ, ਵੀ ਬੈਟਰੀਆਂ ਚੇਂਜ ਕਰਾ ਲਓ। ਨਹੀਂ ਜਿਹੜੀਆਂ ਜ਼ਿਆਦਾ ਨਜ਼ਦੀਕ ਨੇ, ਯਾਨੀ ਬੈਟਰੀਆਂ ਤੋਂ ਪਾਵਰ ਲਈ ਜਾਂਦੀ ਹੈ ਮੋਟਰ,
ਚੇਂਜ ਕਰ
ਠੀਕ ਆ,
ਉਹ ਜ਼ਿਆਦਾ ਡੈੱਡ ਹੁੰਦੀਆਂ ਨੇ ਫਿਰ।
ਉਹਨਾਂ ਤੇ ਲੋਡ ਜ਼ਿਆਦਾ ਪੈਂਦਾ। ਠੀਕ ਠੀਕ ਹੈ।
ਉਹ ਮੈਂ ਜ਼ਰੂਰ ਕਰਵਾਈਆਂ ਸੀ।
ਹੋਰ ਇਹਦੀ ਕੋਈ ਸਰਵਿਸ ਨਹੀਂ?
ਹੋਰ ਕੋਈ ਨਹੀਂ, ਇੱਕ ਇਹਨਾਂ ਨੇ ਪਲੱਗ ਕਿਹਾ ਸੀ ਵੀ ਉਹ ਸਾਫ਼ ਕਰਵਾ ਲਿਆ ਕਰੋ 2 ਕੁ ਮਹੀਨਿਆਂ ਬਾਅਦ।
ਹਾਂ
ਠੀਕ ਆ।
ਹਾਂ,
ਅੱਛਾ, ਇਹਨੂੰ ਆਪਾਂ ਧੋ ਵੀ ਸਕਦੇ ਹਾਂ?
ਨਹੀਂ ਮੈਂ ਧੋਤੀ ਤਾਂ ਨਹੀਂ ਹੈਗੀ ਉਦਾਂ, ਧੋਣ ਨੂੰ ਡਰ
ਧੋਣ ਨੂੰ ਡਰ ਲੱਗਦਾ ਹਨਾ ਵੀ।
ਧੋਣ ਨੂੰ ਤਾਂ ਇਹਦਾ
ਲੱਗਦਾ। ਉਹ ਇੰਨਾ ਜ਼ਰੂਰ ਹੈ, ਜਿਵੇਂ ਕਹਿੰਦੇ ਵੀ ਪਾਣੀ ਵੇਜ ਨਾ ਕੱਢੋ ਪਾਣੀ ਚੋਂ, ਕਹਿੰਦੇ ਖੜੇ ਨਾ ਵੀ ਖੜਾ ਨਾ ਲਓ ਪਾਣੀ ਚ, ਉਦਾਂ ਚੱਲਦੀ ਹੈ ਤਾਂ ਚਲਾ ਸਕਦੇ ਹੋ।
ਹਾਂ ਠੀਕ ਆ, ਚੱਲਦੀ ਦਾ ਚਲਾ
ਹਾਂ
ਫਿਰ ਆਇਆ ਨਾ ਸ਼ੇਰ ਸਿੰਘ, ਧੋਣੀ ਤਾਂ ਖੜਾ ਕੇ ਹੀ ਆ,
ਖੜਾ ਗਈ ਆ,
ਹਾਂ,
ਫਿਰ ਤਾਂ ਇਹਦੀ ਮੋਟਰ 'ਚ ਪਾਣੀ ਪੈ ਸਕਦਾ ਗਾ,
ਸਹੀ ਗੱਲ। ਹਾਂ ਰਿਸਕ ਆ ਜਾਣੀ,
ਰਿਸਕ ਆ ਜੀ, ਰਿਸਕ,
ਰਿਸਕ ਹੈਗਾ।
ਗਿੱਲੇ ਕੱਪੜੇ ਨਹੀਂ ਕੰਮ ਚਲਾਉਣਾ ਪੈਂਦਾ।
ਠੀਕ ਆ,
ਗਿੱਲੇ ਕੱਪੜੇ ਨਾਲ ਹੀ ਆ।
ਮੈਂ ਵੀ ਇਹੀ ਚਲਾ ਰਿਹਾ, ਮੈਂ ਤਾਂ ਹੀ ਤੁਹਾਨੂੰ ਸਵਾਲ ਕੀਤਾ ਵੀ
ਫੇਰ ਆਪਾਂ
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਮੈਂ ਵੀ ਨਹੀਂ ਧੋਤੀ ਵੀਰੇ।
ਕੀ ਸਹੀ ਹੋ ਸਕਦਾ ਤੁਸੀਂ ਧੋ ਦਿੰਦੇ ਹੋਵੋ।
ਇਹ ਗੱਲ ਆਪਾਂ ਦੇਵਾਂਗੇ ਸਕੂਟਰੀ ਨੂੰ ਲਾਂਭਾ ਵੀ ਯਾਰ ਆਪਣੀ ਸਕੂਟਰੀ ਇੰਨੀ ਕੀ ਚੱਲੀ ਆ। ਠੀਕ ਆ, ਕਿਉਂਕਿ ਜੇ ਧੋਈ ਆ, ਧੋਣ ਤੋਂ ਬਗੈਰ ਹੀ ਚਲਾ ਕੇ ਦੇਖੋ।
ਹਾਂ ਬਿਲਕੁਲ,
ਜਿਵੇਂ ਹੁਣ ਫੌਜੀ ਸਾਹਿਬ ਨੇ ਮੰਨ ਲਓ 30,000 ਕਿਲੋਮੀਟਰ, 30,000 ਰੁਪਏ ਦਾ ਕੰਮ ਪੈਟਰੋਲ ਦਾ ਕੰਮ ਕਰਤਾ।
ਹਾਂ
ਠੀਕ ਆ, ਉਹੀ ਆਪਾਂ ਕਹਿੰਦੇ ਸੀਗੇ ਵੀ 30,000 5,000 ਮਹੀਨੇ ਦੀ ਪੈ ਗਈ, 6 5 30।
ਮਹੀਨੇ ਦੀ ਪੈ ਗਈ। ਹਾਂ, 6 5 30 5, ਉਹੀ 60,000 ਦਾ ਫਾਇਦਾ ਮੰਨ ਕੇ ਚੱਲੋ ਆਪਾਂ ਲੈ ਸਕਦੇ ਆ।
ਠੀਕ ਆ, ਫਾਇਦਾ ਆਪਦੇ ਆਪ ਨੂੰ ਯਾਰ ਸਾਲ ਦੀ ਫ੍ਰੀ ਕਰਦੀ ਆ ਇਹ।
ਸਾਲ ਦੀ ਫ੍ਰੀ ਕਰਦੀ ਆ। ਹੁਣ ਤਾਂ ਸਰਕਾਰ ਨੇ ਯੂਨਿਟਾਂ ਹੀ ਫ੍ਰੀ ਨੇ, ਮਤਲਬ ਤੁਸੀਂ ਲੈ ਕੇ ਇਹਨੂੰ ਵਰਤ ਸਕਦੇ ਹੋ, ਵਰਥ it ਆ ਚੀਜ਼।
ਠੀਕ ਆ, ਯੂਨਿਟਾਂ ਵੀ ਫ੍ਰੀ ਨੇਗੀਆਂ। ਹਾਂ,
ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਸੀ, ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।